ਸਤਿ ਸ਼੍ਰੀ ਅਕਾਲ ਜੀ, ਮੈਂ Sourav Marria, act nineteen news T V ਦੇ ਵਿੱਚ ਅੱਜ ਲੈ ਕੇ ਆਇਆ ਕਪੂਰਥਲਾ ਦੇ Central Town colony ਦੀ ਸੜਕ ਦੀ ਬੁਰੀ ਹਾਲਤ ਤੇ ਐਡਵੋਕੇਟ ਮਨੀਸ਼ ਕੁਮਾਰ ਲੂਥਰਾ ਨੇ ਆਪਣੇ ਸਾਥੀਆਂ ਸੰਗ ਕਾਰਪੋਰੇਸ਼ਨ ਬਾਰੇ ਕੀ ਕੀਤਾ ਐਲਾਨ ਅਤੇ ਆਪ ਪਾਰਟੀ ਦੇ ਹਲਕਾ ਇੰਚਾਰਜ ਕਰਮਵੀਰ ਸਿੰਘ ਚੰਦੀ ਬਾਰੇ ਕੀ ਬੋਲਿਆ ਔਰ ਕਰਮਵੀਰ ਸਿੰਘ ਚੰਦੀ ਨੇ ਵੀ ਕੀ ਅੱਗੋਂ ਜਵਾਬ ਦਿੱਤਾ, ਖੁਦ ਵੇਖੋ ਇਹ ਰਿਪੋਰਟ।
ਸਾਡਾ ਹੱਲ ਕਿਸੇ ਤਰ੍ਹਾਂ ਐਡਮਿਨਿਸਟ੍ਰੇਸ਼ਨ ਲੈਵਲ ਤੇ ਨਹੀਂ ਹੁੰਦਾ ਤੇ ਬਾਈ ਨੇਮ ਕੱਲੇ ਕੱਲੇ ਆਫੀਸਰ ਦੇ ਉੱਪਰ ਆਪਾਂ ਪਾਰਟੀ ਬਣਵਾ ਕੇ ਹਾਈ ਕੋਰਟ ਤੱਕ ਪਟੀਸ਼ਨ ਲੈ ਕੇ ਜਾਵਾਂਗੇ ਸਰ। ਚਾਹਾਂਗੇ ਇੱਕੋ ਥਾਲੀ ਦੇ ਚੱਟੇ ਬੱਟੇ।
ਸੈਂਟਰ ਟਾਊਨ ਤਾਂ ਬਹੁਤ ਵਧੀਆ, ਸਾਰੀ ਸੁਸਾਇਟੀ ਬਹੁਤ ਵਧੀਆ ਜੀ, ਬਹੁਤ ਅੱਛੇ ਰਹਿਣ ਵਾਲੇ ਬੰਦੇ ਆ ਸਾਰੇ, ਵਕੀਲ ਸਾਹਿਬ ਹਨ, ਇਹ ਪੁਲਿਸ ਮੁਲਾਜ਼ਮ ਸਾਰੇ ਸਾਰੇ ਵਧੀਆ ਅੱਛੇ ਅੱਛੇ ਲੋਕ ਰਹਿ ਰਹੇ ਸਾਰੇ।
ਹਾਂਜੀ ਹਾਂਜੀ ਜੱਜ ਵੀ ਰਹਿੰਦੇ ਨੇ ਇੱਥੇ?
ਜੱਜ ਸਾਹਿਬ ਮੇਨ ਮੇਨ ਐਡਰੈਸ ਤੇ ਜੱਜ ਸਾਹਿਬ ਰਹਿੰਦੇ ਆ ਤੇ ਇਹ ਸੜਕ ਬਣਿਆ ਨੂੰ।
ਹਾਂਜੀ।
ਇਹਨਾਂ ਦੇ ਵਿੱਚ ਸਾਰੇ ਪੜ੍ਹੇ ਲਿਖੇ ਟੀਚਰ ਨੇ, ਬਿਜਲੀ ਬੋਰਡ 'ਚ ਨੇ, ਫਿਰ ਆਪਣੇ ਪੁਲਿਸ ਮੁਲਾਜ਼ਮ ਨੇ, ਪੀ ਡਬਲਯੂ ਡੀ 'ਚ ਨੇ, ਕਮੇਟੀ ਘਰ ਵੀ ਲੱਗੇ ਨੇ ਮੁਲਾਜ਼ਮ ਸਾਡੇ।
ਅੱਛਾ
ਇਸ ਜਿਹੜਾ ਜਿਹੜਾ ਇਹ ਰੋਡ ਜਿਹੜਾ ਖਰਾਬ ਰੋਡ ਹੈ ਨਾ, ਇਸ ਰੋਡ ਦੇ ਉੱਪਰ ਵੀ ਸਾਡੇ ਜੁਡੀਸ਼ੀਅਲ ਜੱਜ ਸਾਹਿਬ ਵੀ ਰਹਿ ਰਹੇ ਆ।
ਜੀ।
ਮੇਰਾ ਨਾਮ ਐਡਵੋਕੇਟ ਮਨੀਸ਼ ਕੁਮਾਰ ਜੀ।
ਜੀ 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 ਤੁਸੀਂ ਇੱਥੇ ਦੇ ਵਸਨੀਕ?
ਹਾਂਜੀ, ਮੈਂ ਪਿਛਲੇ ਤਿੰਨ ਸਾਲ ਤੋਂ ਇੱਥੇ ਦਾ ਵਸਨੀਕ ਹਾਂ ਜੀ।
ਜੀ ਜੀ ਔਰ ਇਸ ਟਾਈਮ ਤੁਹਾਡੇ ਨਾਲ ਹੋਰ ਵੀ ਕਾਫੀ ਵਕੀਲ ਸਾਹਿਬਾਨ ਖੜੇ ਨੇ
ਹਾਂਜੀ ਹਾਂਜੀ, ਇਹ ਇਹ ਮੇਰੇ ਨਾਲ ਵਕੀਲ ਸਾਹਿਬ ਇੱਕ ਹੋਰ ਖੜੇ ਆ ਜੀ, ਰਣਵੀਰ ਰਾਵਤ ਨਾਮ ਹੈ ਜੀ।
ਜੀ
ਨਾਲ ਸਾਡੇ ਅਹ, ਹੋਰ ਵਕੀਲ ਸਾਹਿਬ ਮਨ- ਹੈਗੇ ਆ ਜੀ, ਮਨੀਸ਼ ਕੁਮਾਰ ਹੈ ਜੀ। ਸਾਡੇ ਨਾਲ ਅਹ, ਗੁਰਵਿੰਦਰ ਗੁਰਵਿੰਦਰ ਸਰ ਨੇ ਹੈ ਜੀ, ਪੀਓ ਸਟਾਫ ਦੇ ਵਿੱਚੋਂ ਰਿਟਾਇਰ ਹੋਏ ਨੇ ਜੀ ਰੀਸੈਂਟਲੀ।
ਅੱਛਾ
ਬਾਕੀ ਹੋਰ ਵੀ ਬਹੁਤ ਚੰਗੇ ਚੰਗੇ ਸ਼ਹਿਰ ਦੇ ਬੰਦੇ ਹੈਗੇ ਆ ਜੀ।
ਸਾਰੇ ਅਫਸਰ ਇੱਥੇ ਹੈਗੇ, ਸਰਕਾਰੀ ਕਰਮਚਾਰੀ ਰਹਿ ਰਹੇ, ਤੇ ਹਾਲ ਇੱਥੇ ਬੜਾ ਮਾੜਾ ਹੈ।
ਸਾਰੇ ਸਾਰੇ ਹੀ ਇੱਥੇ ਰਹਿ ਰਹੇ ਆ ਜੀ ਇਸੇ ਕਲੋਨੀ ਦੇ ਵਿੱਚ। ਬਿਲਕੁਲ। ਸੜਕ ਦਾ ਹਾਲ ਜਿਸ ਦਿਨ ਦੇ ਅਸੀਂ ਆਏ ਸੀ ਉਦੋਂ ਸੁਣਿਆ ਸੀ ਕਿ ਇਹ ਸੜਕ ਜਿਹੜੀ ਹੈਗੀ ਹੈ ਪਾਸ ਹੋ ਗਈ ਹੈ, ਇਹਨੇ ਛੇ ਮਹੀਨੇ ਦੇ ਵਿੱਚ ਵਿੱਚ ਬਣ ਜਾਣਾ ਹੈ।
ਜੀ ਜੀ
ਪਰ ਅੱਜ ਮੈਨੂੰ ਤਿੰਨ ਸਾਲ ਹੋ ਗਏ ਆ, ਮੇਰੇ ਖਿਆਲ ਨਾਲ ਕੋਈ ਵੀ ਐਸਾ ਡਿਪਾਰਟਮੈਂਟ ਨਹੀਂ ਹੈਗਾ ਜਿਹਦੇ ਵਿੱਚ ਅਸੀਂ ਜਾ ਕੇ ਰਿਕੁਐਸਟ ਨਾ ਕੀਤੀ ਹੋਵੇ, ਰਿਟਨ ਲੈਟਰ ਨਾ ਦਿੱਤੀ ਹੋਵੇ, ਅਸੀਂ ਉੱਥੇ ਜਾ ਕੇ ਕਹਿ ਕੇ ਨਾ ਆਈਏ ਹੋਏ ਕਿ ਇਹ ਸੜਕ ਜਿਹੜੀ ਤਿਆਰ ਕਰਵਾ ਦਿਓ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਸੈਂਟਰ ਟਾਊਨ ਦਾ ਇੱਕ ਮਸਲਾ ਸੁਣਿਆ ਹੋਣਾ, ਦੇਖਿਆ ਵੀ ਹੋਣਾ, ਕੀ ਕਹਿਣਾ ਚਾਹੁੰਦੇ ਹੋ ਐਜ਼ ਤੁਸੀਂ ਆਪਣਾ ਪਾਰਟੀ ਵੱਲੋਂ?
ਮੈਨੂੰ ਥੋੜੀ ਦੇਰ ਪਹਿਲਾਂ ਪਤਾ ਲੱਗਾ ਕਿ ਇੱਕ ਮੁਸ਼ਕਲ ਆ ਰਹੀ ਹੈ ਉੱਥੇ ਸੜਕ ਦੀ ਕੋਈ। ਮੈਂ ਇਹ ਆਈ ਜੀ, ਪੱਚੀ ਸਾਲ ਹੋ ਗਏ ਆਪਾਂ ਨੂੰ ਕਾਰਪੋਰੇਟ ਸਾਡੇ ਐਮਐਲਏ ਸਾਹਿਬ ਨੂੰ। ਮੈਂ ਬੜੀ ਮੈਂ ਕਹਿ ਵਰਡਸ ਨਹੀਂ ਯੂਜ਼ ਕਰਦਾ ਸਕਦਾ ਵੀ ਇੰਨੇ ਮਾੜੇ ਹਾਲਾਤ ਸਾਡੇ ਹਲਕੇ ਦੇ, ਸਾਡੇ ਸ਼ਹਿਰ ਦੇ। ਪੱਚੀ ਸਾਲ ਕੋਈ ਬੰਦਾ ਐਮਐਲਏ ਰਿਹਾ ਹੋਵੇ, ਆਪਣੀ ਲਾਈਫ ਦਾ ਚਾਲੀ ਪਰਸੈਂਟ ਹਿੱਸਾ ਐਮਐਲਏ ਰਹਿ ਚੁੱਕਾ ਹੋਵੇ, ਔਰ ਅੱਜ ਸਾਨੂੰ ਇਹ ਦੇਖਣਾ ਪਵੇ ਕੋਈ ਸੜਕ ਟੁੱਟੀ ਹੈ, ਕੋਈ ਸੜਕ ਬਣ ਨਹੀਂ ਰਹੀ।
ਜੀ
ਉਹ ਮੈਨੂੰ ਪਤਾ ਲੱਗਾ ਕਿ ਦੋ ਹਜ਼ਾਰ ਗਿਆਰਾਂ ਤੋਂ ਹੀ ਸ਼ਾਇਦ ਸੜਕ ਨਹੀਂ ਬਣੀ।
ਜੀ
ਤੇ ਦੂਜੀ ਗੱਲ ਇਹ ਕਿ ਮੈਂ ਕਾਰਪੋਰੇਸ਼ਨ 'ਚ ਹੁਣ ਤੁਸੀਂ ਦੇਖਿਆ ਕਿ ਤਕਰੀਬਨ ਪੰਜ ਸਾਲ ਹੋ ਗਏ ਇਹਨਾਂ ਨੂੰ ਕਾਰਪੋਰੇਸ਼ਨ ਬਣੀ ਨੂੰ, ਤੇ ਕਾਰਪੋਰੇਸ਼ਨ 'ਚ ਜੋ ਸਿਸਟਮ ਦੇਖਿਆ ਮੈਂ, ਉਹ ਬਹੁਤ ਬੁਰੇ ਹਾਲਾਤ ਹੈ।
ਜੀ
ਔਰ ਇਹਨਾਂ ਦਾ ਮੈਂ ਇਹ ਆਸ਼ਵਾਸਨ ਦਵਾਉਣਾ ਕਿ ਜਦੋਂ ਵੀ ਆ ਮੈਂ ਹੁਣ ਦੇਖਦਾ ਪਿਆ ਵਾਂ, ਜਦੋਂ ਸਿਸਟਮ ਬਣਦਾ ਵਾ, ਆਪਾਂ ਸੜਕ ਸ਼ੁਰੂ ਕਰਾ ਕੇ ਸੜਕ ਬਣਾਵਾਂਗੇ।
ਜੀ ਜੀ।
ਸੁਰਿੰਦਰ ਕੁਮਾਰ ਜੀ, ਸੁਰਿੰਦਰ ਮਹਾਜਨ ਜੀ।
ਜੀ ਜੀ ਤੁਸੀਂ ਇੱਥੇ ਦੇ ਵਸਨੀਕ ਹੋ?
ਹਾਂਜੀ ਹਾਂਜੀ, ਸੈਂਟਰ ਟਾਊਨ ਪਹਿਲਾ ਘਰ ਮੇਰਾ ਜੀ।
ਜੀ ਜੀ ਔਰ ਇਹ ਕਿੰਨੀਆਂ ਕਲੋਨੀਆਂ ਲੱਗਦੀਆਂ ਇੱਥੇ ਸਾਰੀਆਂ?
ਇਹਨੂੰ ਬਾਬਾ ਦੀਪ ਸਿੰਘ ਨਗਰ ਕਲੋਨੀ ਲੱਗਦੀ ਜੀ, ਨਾਲ ਡਿਫੈਂਸ ਕਲੋਨੀ ਲੱਗਦੀ ਹੈ, ਸੈਂਟਰ ਟਾਊਨ ਲੱਗਦਾ, ਗ੍ਰੀਨ ਪਾਰਕ ਲੱਗਦੀ ਹੈ ਜੀ, ਸਾਰੀਆਂ ਕਲੋਨੀਆਂ ਨੂੰ ਲੱਗਦੀ।
ਅ- ਅ- ਅੰਦਰ ਤਾਂ ਬੜੀ ਵਧੀਆ ਪੌਸ਼ ਕਲੋਨੀ ਹੈਗੀ ਹੈ, ਬੜੀ ਅਮੀਰ ਲੱਗਦੀ ਹੈ, ਬਾਹਰੋਂ ਗਰੀਬ ਬਹੁਤ ਹੈਗੀ।
ਅ, ਸੈਂਟਰ ਟਾਊਨ ਤਾਂ ਬਹੁਤ ਵਧੀਆ, ਸਾਰੀ ਸੁਸਾਇਟੀ ਬਹੁਤ ਵਧੀਆ ਜੀ, ਬਹੁਤ ਅੱਛੇ ਰਹਿਣ ਵਾਲੇ ਬੰਦੇ ਆ ਸਾਰੇ, ਵਕੀਲ ਸਾਹਿਬ ਹਨ ਤੇ ਪੁਲਿਸ ਮੁਲਾਜ਼ਮ ਸਾਰੇ ਸਾਰੇ ਵਧੀਆ ਅੱਛੇ ਅੱਛੇ ਲੋਕ ਰਹਿ ਰਹੇ ਸਾਰੇ।
ਹਾਂਜੀ ਹਾਂਜੀ ਜੱਜ ਵੀ ਰਹਿੰਦੇ ਨੇ ਇੱਥੇ?
ਜੱਜ ਸਾਹਿਬ ਮੇਨ ਮੇਨ ਐਡਰੈਸ ਤੇ ਜੱਜ ਸਾਹਿਬ ਰਹਿੰਦੇ ਆ ਤੇ ਇਹ ਸੜਕ ਬਣਿਆ ਨੂੰ।
ਹਾਂਜੀ
ਗੁਰਵਿੰਦਰ ਸਿੰਘ।
ਜੀ, ਕਿੱਥੋਂ ਰਹਿਣ ਵਾਲੇ ਸੀ?
ਅਸੀਂ ਸੈਂਟਰ ਤੋਂ ਕਪੂਰਥਲਾ, ਨੀਅਰ ਗ੍ਰੀਨ ਪਾਰਕ ਤੇ ਓਲੀਵਰ ਪਬਲਿਕ ਸਕੂਲ ਦੇ ਸਾਹਮਣੇ ਦੀਪ ਨਗਰ ਡਿਫੈਂਸ ਕਲੋਨੀ।
ਜੀ। ਜੀ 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 ਜੀ
ਸਾਡੀਆਂ ਸ- ਇਹ ਸੜਕ ਜਿਹੜੀ ਹੈ ਨਾ, ਸਾਡੀ ਮੇਨ ਸੜਕ ਜਿਹੜੀ ਬਾਹਰਲੀ ਹੈ, ਤਾਂ ਸਾਡੀ ਕਾਫੀ ਟਾਈਮ ਤੋਂ, ਮੈਂ ਸੰਨ ਗਿਆਰਾਂ ਦਾ ਇੱਥੇ ਆ ਰਿਹਾ, ਸੰਨ ਗਿਆਰਾਂ ਤੋਂ ਹੀ ਇਹ ਸੜਕ ਇਦਾਂ ਹੀ ਹੈ, ਖਰਾਬ ਆ।
ਹਾਂਜੀ ਹਾਂਜੀ ਜੀ ਜੀ
ਜਦੋਂ ਬਾਰਿਸ਼ ਪੈਂਦੀ ਆ, ਇਹ ਸੜਕ ਤੋਂ ਲੰਘਣਾ ਬਹੁਤ ਮੁਸ਼ਕਲ ਹੋ ਜਾਂਦਾ ਵਾ।
ਜੀ ਜੀ
ਬੱਚੇ ਸਕੂਲ ਦੇ ਕਾਫੀ ਇੱਥੇ ਪੜ੍ਹਦੇ ਸਾਡੇ ਕਲੋਨੀ ਦੇ ਵਿੱਚ, ਦੋਨਾਂ ਕਲੋਨੀਆਂ ਦੇ, ਉਹਨਾਂ ਨੂੰ ਲੰਘਣਾ ਬਹੁਤ ਪਰੇਸ਼ਾਨੀ ਹੁੰਦੀ ਆ।
ਹਾਂਜੀ ਜੀ ਜੀ
ਜਿਹੜਾ ਕਿ ਸਾਨੂੰ ਸ- ਜਦੋਂ ਬਾਰਿਸ਼ ਪੈਂਦੀ ਆ, ਸਮੱਸਿਆ ਬਹੁਤ ਜ਼ਿਆਦਾ ਹੁੰਦੀ ਆ ਲੰਘਣ ਲੰਘਣ ਦੀ।
ਜੀ ਜੀ
ਤੇ ਬਾਕੀ ਸਾਡੇ ਜਿਹੜੇ ਦੋ ਤਿੰਨ ਕਲੋਨੀਆਂ ਹੈਗੀਆਂ ਨੇ, ਡਿਫੈਂਸ ਕਲੋਨੀ ਹੈ, ਦੀਪ ਨਗਰ ਆ, ਬਾਕੀ ਸੈਂਟਰ ਟਾਊਨ ਹੈ।
ਹਾਂਜੀ।
ਔਰ ਤੁਸੀਂ ਖੁਦ ਆਪ ਦੇ ਨੁਮਾਇੰਦੇ ਹੋ, ਹਲਕਾ ਇੰਚਾਰਜ ਹੋ, ਇੱਕ ਵਕੀਲ ਵੀ ਹੋ, ਔਰ ਵਕੀਲ ਭਾਈਚਾਰਾ ਬੜਾ ਪਰੇਸ਼ਾਨ ਆ, ਉਹ ਕਹਿੰਦੇ ਇੱਥੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਕਿੰਨੀ ਕੁ ਜਲਦੀ ਸੁਣਵਾਈ ਕਰਵਾਓਗੇ ਤੁਸੀਂ?
ਬਹੁਤ ਜਲਦੀ, ਅਗਲੇ ਹਫਤੇ ਵਿੱਚ ਹੀ ਮੇਰੀ ਕੋਸ਼ਿਸ਼ ਆ ਕਿ ਮੈਂ ਇੱਥੇ ਪੂਰਾ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਬਾਹਰ ਗਏ ਹੋਏ ਆ, ਜਦੋਂ ਵੀ ਆਉਂਦੇ ਆ ਮੈਂ ਉਹਨਾਂ ਨਾਲ ਡਿਸਕਸ ਕਰਕੇ ਤੇ ਅ- ਅਗਲੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ।
ਜੀ ਜੀ।
ਸੁਣਵਾਈ ਫੇਰ ਵੀ ਨਹੀਂ?
ਸੁਣਵਾਈ ਕਿਸੇ ਤੱਕ ਨਹੀਂ ਹੋਈ। ਬਾਹਰ ਕਾਰਨਰ ਦੇ ਉੱਪਰ ਉੱਥੋਂ ਤੱਕ ਸੜਕ ਬਣ ਗਈ ਦੋ ਵਾਰ।
ਜੀ ਜੀ
ਇੱਧਰ ਡਿਫੈਂਸ ਕਲੋਨੀ ਹੈ, ਉੱਥੋਂ ਤੱਕ ਸੜਕ ਬਣ ਗਈ। ਇੰਨੇ ਏਰੀਏ ਦੀ ਸੜਕ ਅੱਜ ਤੱਕ ਨਹੀਂ, ਦੀਪ ਦੀਪ ਸਿੰਘ ਨਗਰ ਤੋਂ ਲੈ ਕੇ ਉੱਥੋਂ ਤੱਕ ਉੱਥੋਂ ਤੱਕ ਸੜਕ ਅੱਜ ਤੱਕ ਨਹੀਂ ਬਣੀ।
ਔਰ ਤੁਸੀਂ ਵੋਟਾਂ ਵੀ ਪਾ ਰਹੇ ਹੋ, ਐਮਸੀ ਕੁਛ ਨਹੀਂ ਕਰ ਰਹੇ?
ਬਿਲਕੁਲ, ਸਾਰੀਆਂ ਵੋਟ- ਅਹ ਸਾਰੀ ਕਲੋਨੀ ਵੋਟਾਂ ਪਾ ਰਹੀ ਹੈ ਜੀ। ਅੱਜ ਤੱਕ ਕਿਸੇ ਵੀ ਐਮਸੀ ਨੇ ਜਾਂ ਕਿਸੇ ਵੀ ਮਿਨਿਸਟਰ ਨੇ, ਕਿਸੇ ਨੇ ਵੀ ਅੱਜ ਤੱਕ ਇੱਥੇ ਆ ਕੇ ਦੇਖਿਆ ਨਹੀਂ। ਕੋਈ ਐਮਐਲਏ ਨਹੀਂ ਆਇਆ ਇੱਥੇ ਮੌਕੇ ਦੇ ਉੱਪਰ। ਅਸੀਂ ਤੇ ਜਦੋਂ ਦੇ ਆਏ ਹਾਂ, ਅਸੀਂ ਉਦੋਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਔਰ ਇਹ ਏਰੀਆ ਬਿਲਕੁਲ ਇਸ ਤਰ੍ਹਾਂ ਵਾ ਜਿੱਦਾਂ ਇੱਕ ਮਤਰੇਈ ਮਾਂ ਦਾ ਨਿਆਣਾ ਹੁੰਦਾ, ਉਹਨੂੰ ਵੱਖਰਾ ਰੱਖ ਦਿੱਤਾ ਜਾਂਦਾ।
ਜੀ ਜੀ
ਬਿਲਕੁਲ ਇਸ ਇਸ ਕਲੋਨੀ ਨੂੰ ਇਸ ਤਰ੍ਹਾਂ ਰੱਖਿਆ ਗਿਆ, ਇਸ ਸੜਕ ਨੂੰ, ਕਿ ਮਤਰੇਈ ਨਾ- ਮਾਂ ਦੇ ਨਿਆਣੇ ਨੂੰ ਇੱਕ ਸਾਈਡ ਤੇ ਰੱਖ ਦਿੱਤਾ ਗਿਆ।
ਬੜੀ ਹੈਰਾਨਗੀ ਦੀ ਗੱਲ ਹੈ ਕਿ ਤੁਸੀਂ ਆਪ ਖੁਦ ਵਕੀਲ ਹੈਗੇ ਹੋ, ਤੁਹਾਡਾ ਹੀ ਵਕੀਲ ਭਾਈਚਾਰੇ ਚੋਂ ਇਸ ਟਾਈਮ ਹਲਕਾ ਪ੍ਰਧਾਨ ਚੰਦੀ ਜੀ ਬਣੇ ਨੇ, ਤੇ ਉਹ ਨਹੀਂ ਕੁਝ ਕਹਿੰਦੇ ਜਾਂ ਕੁਝ ਕਰਦੇ ਤੇ ਕਾਰਵਾਈ?
ਬਹੁਤ ਹੈਰਾਨੀ। ਨਹੀਂ, ਸਾਨੂੰ ਉਮੀਦ ਹੈ ਜੀ, ਅਸੀਂ ਇੱਕ ਵਾਰ ਟਾਈਮ ਉਹਨਾਂ ਨੂੰ ਵੀ ਲੈ ਕੇ, ਉਹਨਾਂ ਨੂੰ ਵੀ ਮੌਕਾ ਦੇ ਕੇ ਦੇਖਣਾ। ਅੱਜ ਤੱਕ ਤਾਂ ਕੋਈ ਇੱਥੇ ਕਰ ਨਹੀਂ ਸਕਿਆ। ਹੋ ਸਕਦਾ ਕਿ ਉਹ ਜੇਕਰ ਆਈ ਇਸ ਇਸ ਜਗ੍ਹਾ ਦੇ ਵਿੱਚ ਆਈ ਹੈ ਤੇ ਹੋ ਸਕਦਾ ਸਾਡਾ ਹੱਲ ਕਰਵਾ ਵੀ ਦੇਣ। ਅੱਜ ਤੱਕ ਹਾਲੇ ਉਹਨਾਂ ਨਾਲ ਉਹਨਾਂ ਨਾਲ ਸਾਡਾ ਸੰਪਰਕ ਨਹੀਂ ਹੋ ਸਕਿਆ। ਇੱਕ ਵਾਰ ਅਸੀਂ ਕੋਸ਼ਿਸ਼ ਜ਼ਰੂਰ ਕੀਤੀ ਹੈ, ਪਰ ਉਹ ਚੰਡੀਗੜ੍ਹ ਗਏ ਹੋਏ ਸੀ।
ਜੀ ਜੀ
ਹੁਣ ਅਸੀਂ ਉਹਨਾਂ ਕੋਲ ਟਾਈਮ ਲਿਆ, ਮੇਬੀ ਕਿ ਸ਼ਾਇਦ ਐਤਵਾਰ ਨੂੰ ਜੇ ਆਣਗੇ, ਜੇਕਰ ਸਾਡਾ ਇਹ ਹੱਲ ਕਰ ਦੇਣਗੇ ਤੇ ਮੇਰੇ ਮੁਤਾਬਕ ਤੇ ਉਹ ਸਭ ਤੋਂ ਵਧੀਆ ਲੀਡਰ ਕਪੂਰਥਲੇ ਦਾ ਉਹੀ ਆਇਆ ਹੋਣਾ।
ਔਰ ਜੇ ਨਾ ਕੀਤਾ ਫਿਰ?
ਨਾ ਨਾ ਕੀਤਾ ਹੋਏਗਾ ਤੇ ਫਿਰ ਤੇ ਅਸੀਂ ਕਹਾਂਗੇ ਇੱਕੋ ਥਾਲੀ ਦੇ ਚੱਟੇ ਬੱਟੇ।
ਉਹਨਾਂ ਨੂੰ ਵੀਹ ਸਾਲ ਹੋ ਗਏ ਆ ਸਾਨੂੰ ਇੱਥੇ, ਪੰਦਰਾਂ ਸਾਲ ਮੈਨੂੰ ਆਇਆ ਨੂੰ ਹੋ ਗਏ ਇੱਥੇ।
ਹਾਂਜੀ।
ਇਹ ਵੀਹ ਸਾਲ ਤੋਂ ਪਹਿਲਾਂ ਸੜਕ ਹਾਲੇ ਤੱਕ ਬਣੀ ਨਹੀਂ। ਇੱਕ ਵਾਰੀ, ਬੜੀ ਵਾਰੀ, ਦੋ ਤਿੰਨ ਵਾਰੀ ਇਹੀ ਪਾਸ ਹੋਇਆ ਵੀ ਸੜਕ ਪਾਸ ਹੋ ਗਈ ਆ, ਸੁਣਨ ਚ ਇਹੀ ਆਇਆ।
ਜੀ ਜੀ।
ਪੈਸੇ ਵੀ ਆਏ ਆ, ਫੰਡ ਵੀ ਆਇਆ, ਪਰ ਮੰਨ ਲਓ ਫੰਡ ਲੱਗਾ ਕਿੱਥੇ ਇਹ ਨਹੀਂ ਪਤਾ ਲੱਗਾ।
ਕੌਣ ਐਮਸੀ ਤੁਹਾਡੇ?
ਇੱਥੇ ਸਰਬਜੀਤ ਸਿੰਘ ਵਾ- ਵਾਲੀਆ, ਅੰਮ੍ਰਿਤ ਕੋਲ, ਅੰਮ੍ਰਿਤ ਅਮਰਪਾਲ, ਇਹ ਵਕੀਲ ਸਾਹਿਬ ਆ, ਉਹਨਾਂ ਦੀ ਵਾਈਫ ਆ।
ਜੀ ਜੀ। ਉਹ ਆਪ ਨਹੀਂ ਆਉਂਦੇ ਫਿਰ?
ਨਹੀਂ, ਉਹ ਵੀ ਉਹਨਾਂ ਨੂੰ ਇੱਕ ਦੋ ਵਾਰੀ ਮਿਲਿਆ ਗਿਆ, ਉਹਨਾਂ ਨੂੰ ਵੀ ਕੋਈ ਮਤਲਬ ਬਸ ਲੱਲੇ ਪੱਚੇ ਲਾ ਕੇ ਤੇ ਮਤਲਬ ਛੱਡ ਦਿੱਤਾ ਗਿਆ, ਕੋਈ ਮਤਲਬ ਸੁਣਵਾਈ ਨਹੀਂ ਹੋਈ। ਇਸ ਇਲੈਕਸ਼ਨ ਵੇਲੇ ਆਏ ਜੀ, ਉਸ ਤੋਂ ਬਾਅਦ 'ਚ ਆਏ ਨਹੀਂ।
ਇਲੈਕਸ਼ਨ ਵੇਲੇ ਆਉਂਦੇ ਫਿਰ?
ਉਹ ਵੱਡੇ ਬੰਦੇ ਆ ਜੀ ਸਾਰੇ।
ਵੋਟਾਂ ਪਾਉਂਦੇ ਹੁੰਦੇ ਆ।
ਅ, ਵੋਟਾਂ ਵੋਟਾਂ ਕਿੱਥੇ ਪੈਣੀਆਂ? ਵੋਟਾਂ ਜਿਹੜੇ ਆਊਗੇ ਉਹਨਾਂ ਨੂੰ ਪਾਵਾਂਗੇ, ਦੇਖਦੇ ਕਿਹੜਾ ਕੰਮ ਕਰਾਂਦਾ। ਜਿਹੜੇ ਸੜਕ ਬਣਾਊਗੇ ਉਹਨਾਂ ਨੂੰ ਵੋਟਾਂ ਪੈ ਜਾਣਗੀਆਂ।
ਜੀ ਜੀ
ਜਿਹੜੀ ਸਰਕਾਰ ਆਂਦੀ ਆ, ਆਮ ਆਦਮੀ ਪਾਰਟੀ ਆਂਦੀ ਹੈ, ਕਾਂਗਰਸ ਆਂਦੀ ਹੈ, ਜਿਹੜੇ ਸੜਕ ਬਣਾ ਦੇਣਗੇ ਉਹਨਾਂ ਨੂੰ ਵੋਟਾਂ ਪੈ ਜਾਣਗੀਆਂ। ਸਾਰੇ ਕਲੋਨੀ ਇੱਕ ਆ ਜੀ, ਡਿਫੈਂਸ ਕਲੋਨੀ ਵਾਲੇ ਨਾਲ ਆ, ਸੈਂਟਰ ਟਾਊਨ ਵਾਲੇ ਨਾਲ ਆ, ਸਾਰੇ ਬਾਬਾ ਦੀਪ ਸਿੰਘ ਕਲੋਨੀ ਸਾਰੇ ਇਕੱਠੇ ਆ ਜੀ।
ਜੀ।
ਇਹ ਰੋਡ ਸਾਰੀ ਕਚਹਿਰੀਆਂ ਨੂੰ ਵੀ ਨਿਕਲਦੀ ਆ, ਬੱਸ ਸਟੈਂਡ ਨੂੰ ਵੀ ਨਿਕਲਦੀ ਆ, ਇਹ ਰੋਡ ਸਾਰੀ ਜਗ੍ਹਾ ਲੱਗਦੀ ਆ। ਇਹ ਰੋਡ ਤੇ ਬਹੁਤ ਆਵਾਜਾਈ, ਬੱਚੇ ਸਕੂਲ ਆਉਣਾ ਜਾਂ ਇੱਥੇ ਹੈਗਾ ਆਰਐਮਐਸ ਇੱਥੇ ਆ ਸਕੂਲ ਵਾਲਾ ਹੈਗਾ ਜੀ ਨਾਲ, ਸਕੂਲ ਦੇ ਬੱਚੇ, ਓਲੀਵਾ ਸਕੂਲ ਹੈ ਤੇ ਬੱਚੇ ਅਹ, ਆਉਂਦੇ ਆ ਸਵੇਰੇ, ਉਹ ਵਿਚਾਰੇ ਬੜੇ ਪਰੇਸ਼ਾਨ ਹੁੰਦੇ ਆ ਜਦੋਂ ਮੀਂਹ ਪੈਂਦਾ ਵਾ।
ਹਾਂਜੀ।
ਉਹ ਸੜਕਾਂ 'ਤੇ ਟੋਏ ਪਏ ਹੋਏ ਆ, ਬੜੀ ਮੀਂਹ ਪਾਈ ਇਕੱਠਾ ਹੋਇਆ ਹੁੰਦਾ ਵਾ, ਬਹੁਤ ਪਰੇਸ਼ਾਨੀ ਦਾ ਕਾਰਨ।
ਇਹਨਾਂ ਦੇ ਵਿੱਚ ਸਾਰੇ ਪੜ੍ਹੇ ਲਿਖੇ ਟੀਚਰ ਨੇ, ਬਿਜਲੀ ਬੋਰਡ 'ਚ ਨੇ, ਫਿਰ ਆਪਣੇ ਪੁਲਿਸ ਮੁਲਾਜ਼ਮ ਨੇ, ਪੀਡਬਲਯੂਡੀ 'ਚ ਨੇ, ਕਮੇਟੀ ਘਰ ਵੀ ਲੱਗੇ ਨੇ ਮੁਲਾਜ਼ਮ।
ਹਾਂਜੀ। ਅੱਛਾ ਜੀ।
ਸਾਡੇ ਇਸ ਜਿਹੜਾ ਜਿਹੜਾ ਇਹ ਰੋਡ ਜਿਹੜਾ ਖਰਾਬ ਰੋਡ ਹੈ ਨਾ, ਇਸ ਰੋਡ ਦੇ ਉੱਪਰ ਵੀ ਸਾਡੇ ਜੁਡੀਸ਼ੀਅਲ ਜੱਜ ਸਾਹਿਬ ਵੀ ਰਹਿ ਰਹੇ ਆ।
ਜੀ
ਡਾਕਟਰ ਜਤਿੰਦਰ ਕੁਮਾਰ।
ਜੀ। ਔਰ ਬੜੇ ਮਾੜੇ ਹਾਲ ਆ ਇੱਥੇ ਸੜਕ ਦੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਤੇ ਸਰਕਾਰ ਅੱਗੇ ਇਹੀ ਬੇਨਤੀ ਕਰਾਂਗੇ, ਅਸੀਂ ਇਹੀ ਆਪਣੀ ਬੇਨਤੀ ਰਿਕੁਐਸਟ ਕਰਦੇ ਹੈਗੇ ਆ ਕਿ ਇਸ ਸੜਕ ਨੂੰ ਬਣਾਇਆ ਜਾਵੇ ਕਿਸੇ ਨਾ ਕਿਸੇ ਤਰੀਕੇ, ਜਿੱਦਾਂ ਵੀ ਹੋਇਆ ਹੈਗਾ ਇਹਦਾ ਹੱਲ ਕੀਤਾ ਜਾਵੇ।
ਜੀ ਜੀ। ਉਹ ਕਹਿੰਦੇ, ਵਕੀਲ ਵੀ ਕਹਿੰਦੇ ਆ ਕਿ ਜੇਕਰ ਕਾਰਵਾਈ ਨਾ ਹੋਈ ਤਾਂ ਅਸੀਂ ਬਾਈ ਨੇਮ ਕੋਰਟ 'ਚ ਲੈ ਕੇ ਜਾਵਾਂਗੇ ਕਾਰਪੋਰੇਸ਼ਨ ਦੇ ਜਿਹੜੇ ਵੀ ਅਹ, ਆਪਣੇ ਅਫਸਰ ਹੈਗੇ ਨੇ।
ਮੈਂ ਕਾਰਪੋਰੇਸ਼ਨ, ਕਿਉਂਕਿ ਮੇਅਰ ਉਹਨਾਂ ਦਾ, ਕਾਰਪੋਰੇਸ਼ਨ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਮੈਂ ਆਪਣੀ ਸਰਕਾਰ ਦਾ ਨੁਮਾਇੰਦਾ, ਮੈਂ ਸਰਕਾਰ ਦੇ ਜਿੰਨੇ ਵੀ ਕੰਮ ਉਹਨਾਂ ਬਾਰੇ ਜ਼ਿੰਮੇਵਾਰ ਹਾਂ। ਔਰ ਦੇਖੋ, ਜਿੱਥੋਂ ਤੱਕ ਹੋ ਸਕਿਆ, ਮੈਂ ਸ਼ਹਿਰ ਦਾ ਪੁੱਤਰ ਹਾਂ, ਸ਼ਹਿਰ ਦਾ ਰਹਿਣ ਵਾਲਾ, ਸ਼ਹਿਰ ਦਾ ਬੱਚਾ। ਵਕੀਲ ਭਾਈਚਾਰੇ 'ਚ ਮੈਂ ਪ੍ਰੈਕਟਿਸ ਕੀਤੀ ਪੰਦਰਾਂ ਸਾਲ ਲਗਾਤਾਰ, ਪੰਦਰਾਂ ਸਾਲ ਦੀ ਪ੍ਰੈਕਟਿਸ ਆ।
ਜੀ ਜੀ।
ਹਰ ਵੀਰ ਵੀਰ ਮੇਰਾ ਭਰਾ ਮੈਨੂੰ ਜਾਣਦਾ। ਮੈਂ ਇਹਨਾਂ ਦੇ ਕੰਮ ਨਹੀਂ ਕਰਨੇ ਤਾਂ ਮੈਂ ਹੋਰ ਕਿਹਦੇ ਕੰਮ ਕਰਨੇ?
ਜੀ।
ਮੇਰੀ ਹੰਡਰਡ ਪਰਸੈਂਟ ਕੋਸ਼ਿਸ਼ ਆ ਵੀ ਇਹ ਕੰਮ ਜਲਦੀ ਤੋਂ ਜਲਦੀ ਨਿਪਟੇ ਚੜ ਜਾਵੇ।
ਬਟ ਫਿਰ ਤੁਸੀਂ ਕੋਈ ਕਾਨੂੰਨ ਦਾ ਸਹਾਰਾ ਲਓਗੇ, ਕੋਈ ਕੋਰਟ 'ਚ ਜਾਓਗੇ?
ਬਿਲਕੁਲ ਕਾਨੂੰਨ ਦਾ ਬਿਲਕੁਲ ਕਾਨੂੰਨ ਦਾ ਸਹਾਰਾ ਵੀ ਲਿਆ ਜਾਏਗਾ, ਪਰ ਕੋਸ਼ਿਸ਼ ਇਹੀ ਹੈ ਕਿ ਐਡਮਿਨਿਸਟ੍ਰੇਸ਼ਨ ਲੈਵਲ ਦੇ ਉੱਪਰ ਜਿਹੜੀ ਐਡਮਿਨਿਸਟ੍ਰੇਸ਼ਨ ਦੀ ਡਿਊਟੀ ਹੈ ਉਹ ਐਡਮਿਨਿਸਟ੍ਰੇਸ਼ਨ ਨਿਭਾਵੇ ਤੇ ਉਹ ਸਾਡਾ ਕੰਮ ਕਰਵਾ ਕੇ ਦੇਵੇ।
ਜੀ
ਇਨਫੈਕਟ ਜਿਹੜੀ ਕਾਰਪੋਰੇਸ਼ਨ ਹੈਗੀ ਹੈ ਉਹ ਸ਼ਹਿਰ ਦੇ ਵਿੱਚ ਸੀਜ਼ਿੰਗ ਹੀ ਕਰ ਸਕਦੀ ਹੈ। ਉਹ ਦੁਕਾਨਾਂ ਨੂੰ ਬੰਦ ਕਰਨਾ ਉਹਨਾਂ ਨੂੰ ਬਹੁਤ ਸੋਹਣਾ ਆ ਰਿਹਾ, ਔਰ ਲੋਕਾਂ ਦੇ ਕਿਸੇ ਮਾੜੀ ਜਿਹੀ ਸੜਕ ਟੁੱਟ ਜਾਵੇ ਉਹਦਾ ਲੋਕਾਂ ਦਾ ਚਲਾਨ ਕੱਟਣਾ ਉਹਨਾਂ ਨੂੰ ਬਹੁਤ ਅੱਛੀ ਤਰ੍ਹਾਂ ਆ ਰਿਹਾ, ਲੇਕਿਨ ਜਿਹੜੀਆਂ ਟੁੱਟੀਆਂ ਹੋਈਆਂ ਸੜਕਾਂ ਪਹਿਲੇ ਉਹਨਾਂ ਤੇ ਪੈਸਾ ਨਹੀਂ ਲੱਗ ਰਿਹਾ।
ਜੀ ਜੀ ਸਹੀ
ਤੇ ਸਾਰਿਆਂ ਨੂੰ ਪਰੇਸ਼ਾਨੀ ਹੁੰਦੀ ਹੈ, ਕੋਈ ਬੋਲਣ ਨੂੰ ਤਿਆਰ ਨਹੀਂ ਹੈਗਾ।
ਸਹੀ
ਬਾਕੀ ਇਹ ਆ ਵੀ ਹੁਣ ਅੱਜ ਇਕੱਠੇ ਹੋ ਕੇ ਇੱਕ ਦਿਨ ਮੀਟਿੰਗ ਕੀਤੀ ਸੀ ਤੇ ਮੀਟਿੰਗ ਕੀਤੀ ਦੇ ਵਿੱਚ ਸਾਰਿਆਂ ਨੇ ਡਿਸੀਜਨ ਵੀ ਲਿਆ ਸੀ ਵੀ ਅਸੀਂ ਇਹ ਜਿਹੜੀ ਸੜਕ ਆ, ਜੇ ਨਹੀਂ ਕੋਈ ਬਣਾ ਸਕਦਾ ਤਾਂ ਅਸੀਂ ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਤੇ ਅਸੀਂ ਆਪ ਬਣਾਉਣ ਨੂੰ ਤਿਆਰ ਹੋਏ ਸੀ।
ਜੀ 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 ਜੀ
ਪਰ ਫਿਰ ਵੀ ਅਸੀਂ ਕਹਿੰਦੇ ਕਿ ਵੀ ਸਮੱਸਿਆ ਸਾਡੀ ਜਿਹੜੀ ਆ ਕਮੇਟੀ ਘਰ ਉਹ ਆਪਣੀ ਕਾਰਪੋਰੇਸ਼ਨ ਨੂੰ ਤੇ ਸਾਡੇ ਜਿੰਨੇ ਵੀ ਸਾਡੇ ਇਸ ਵੀ ਆਪਣੇ ਹੈਗੇ ਨੇ ਪੋਲੀਟੀਕਲ ਗੌਰਮੈਂਟ ਦੇ ਦਾਇਰੇ 'ਚ ਆਉਂਦੇ ਆ, ਜਿੰਨੇ ਵੀ ਹੈਗੇ ਆ, ਪ੍ਰਧਾਨ ਹੈਗੇ ਨੇ ਜਾਂ ਜੋ ਵੀ ਹੈਗੇ ਨੇ, ਉਹਨਾਂ ਨੂੰ ਚਾਹੀਦਾ ਵਾ ਵੀ ਇਹਦੀ ਸਮੱਸਿਆ ਹੱਲ ਕਰਨ ਸਾਡੀ ਕਲੋਨੀ ਦੀ।
ਕਾਰਪੋਰੇਸ਼ਨ ਜੀ
ਸਾਡੀ ਕਲੋਨੀ ਦੀ ਸਮੱਸਿਆ ਜਿਹੜੀ ਸਾਡੇ ਬੱਚਿਆਂ ਨੂੰ ਜ਼ਿਆਦਾ ਆ ਰਹੀ ਹੈ। ਬੰਦਾ ਤੇ ਜਿਹੜਾ ਜਵਾਨ ਹੈ ਉਹ ਤਾਂ ਨਿਕਲ ਜਾਂਦਾ, ਜਿਹੜਾ ਬੁਢੇਪੇ 'ਚ ਆ ਗਿਆ ਉਹ ਉਹ ਲੰਘਣਾ ਵੀ ਲੋਕਾਂ ਤੋਂ ਔਖਾ, ਬੱਚਿਆਂ ਨੂੰ ਵੀ ਲੰਘਣਾ ਔਖਾ ਆ।
ਔਰ ਜਦੋਂ ਦੀ ਤੁਸੀਂ ਕਲੋਨੀ ਦੇ ਵਿੱਚ ਆਪਣੀ ਕੋਠੀ ਬਣਾਈ ਆ ਤੇ ਸੜਕ ਇੰਦਾ ਦਾ ਹੀ ਹਾਲ ਆ?
ਹਾਂਜੀ ਸਰ, ਉਸ ਟਾਈਮ ਤੋਂ ਲੈ ਕੇ ਅੱਜ ਤੱਕ ਇਸ ਸੜਕ ਵੱਲ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਸਰ, ਚਾਰ ਸਾਲ ਹੋ ਗਏ ਸਰ।
ਕਿੰਨੇ ਸਾਲ ਹੋ ਗਏ?
ਉਹਨਾਂ ਦੀ ਇਸ ਏਰੀਆ ਦੇ ਵਿੱਚ ਇੱਥੇ ਇੱਕ ਇਹ ਵੀ ਸੜਕ ਹੈਗੀ ਹੈ ਜਿਹਨੂੰ ਉਹਨਾਂ ਨੇ ਤਿਆਰ ਕਰਵਾਉਣੀ ਹੈ।
ਟੈਕਸ ਤੁਸੀਂ ਸਾਰੇ ਪੇ ਕਰਦੇ ਹੋ?
ਟੈਕਸ ਮੇਰੇ ਖਿਆਲ ਨਾਲ ਹਰ ਘਰ ਨੇ ਪੰਜਾਹ ਪੰਜਾਹ ਹਜ਼ਾਰ ਰੁਪਇਆ ਟੈਕਸ ਮਿਨੀਮਮ ਜਿਹੜਾ ਵਾ ਪੇ ਕੀਤਾ ਹੋਇਆ, ਕਿਸੇ ਨੇ ਲੱਖ ਰੁਪਇਆ ਵੀ ਕੀਤਾ ਹੋਇਆ ਟੈਕਸ ਪੇ, ਔਰ ਹਰ ਸਾਲ ਪ੍ਰਾਪਰਟੀ ਟੈਕਸ ਵੀ ਪੇ ਕਰ ਰਹੇ ਆ।
ਤੇ ਫੇਰ ਵੀ ਤੁਹਾਨੂੰ ਮਤਰਿਆ ਤੁਹਾਡੇ
ਬਿਲਕੁਲ ਜੀ, ਬਿਲਕੁਲ, ਅੱਜ ਤੱਕ ਅੱਜ ਬਿਲਕੁਲ ਅੱਜ ਤੱਕ ਇਹੀ ਇਹੀ ਚੀਜ਼ ਹੁੰਦੀ ਰਹੀ ਹੈ ਸਾਡੀ।
ਜੀ ਉਹ ਕਾਨੂੰਨੀ ਤੁਸੀਂ ਕੀ ਕਰੋਗੇ ਜੇਕਰ ਤੁਹਾਨੂੰ ਕਾਨੂੰਨ ਦਾ ਰੁਖ ਲੈਣਾ ਪੈਂਦਾ?
ਕਾਨੂੰਨੀ ਤੌਰ ਤੇ ਫਿਰ ਇਹੀ ਹੈ ਕਿ ਕੋਈ ਲਿਟੀਗੇਸ਼ਨ ਸ਼ੁਰੂ ਜ਼ਰੂਰ ਕਰਾਂਗੇ ਕਾਰਪੋਰੇਸ਼ਨ, ਕੋਈ ਹਾਈ ਕੋਰਟ ਤੱਕ ਰਿਟ ਵੀ ਜਾਵੇ- ਜਾਏਗੀ, ਬਟ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਜੇਕਰ ਉਹਨਾਂ ਦੀ ਜਿਹੜੀ ਡਿਊਟੀ ਬਣਦੀ ਉਹ ਨਿਭਾ ਦੇਣ, ਨਹੀਂ ਤਾਂ ਫਿਰ ਜੋ ਹੈਗਾ ਕਲੋਨੀ ਸਾਰੀ ਇਕੱਠੀ ਹੋ ਕੇ।
ਜੀ ਹਾਂਜੀ।
ਸਰ, ਜੇਕਰ ਸਾਡਾ ਹੱਲ ਕਿਸੇ ਤਰ੍ਹਾਂ ਐਡਮਿਨਿਸਟ੍ਰੇਸ਼ਨ ਲੈਵਲ ਤੇ ਨਹੀਂ ਹੁੰਦਾ ਤੇ ਬਾਈ ਨੇਮ ਕੱਲੇ ਕੱਲੇ ਆਫੀਸਰ ਦੇ ਉੱਪਰ ਆਪਾਂ ਪਾਰਟੀ ਬਣਵਾ ਕੇ ਹਾਈ ਕੋਰਟ ਤੱਕ ਪਟੀਸ਼ਨ ਲੈ ਕੇ ਜਾਵਾਂਗੇ ਸਰ।